ਵਧੀਆ ਅਤੇ ਨਿਵੇਕਲਾ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਜੋ ਅ, ਜਾਨਵਰ ਨੇ, ਅਵਾਰਾ ਜਾਨਵਰ ਨੇ, ਜੇਕਰ ਗਾਵਾਂ ਦੀ ਗੱਲ ਕਰੀਏ, ਜੇਕਰ ਬਲਦਾਂ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਬੈਲ ਅਤੇ ਗਾਵਾਂ ਜਿਹੜੀਆਂ ਨੇ ਅਵਾਰਾ ਸੜਕਾਂ ਦੇ ਉੱਪਰ ਸਾਨੂੰ ਵੇਖਣ ਨੂੰ ਮਿਲਦੇ ਨੇ ਅਤੇ ਇਹ ਜ਼ਖਮੀ ਰੂਪ ਦੇ ਵਿੱਚ ਵੀ ਹੋਏ ਹੁੰਦੇ ਨੇ, ਕਿਉਂਕਿ ਲੋਕ ਜਿਹੜੇ ਨੇ ਆਪਣੇ ਬਚਾਅ ਕਰਕੇ ਕਦੀ ਨਾ ਕਦੀ ਇਹਨਾਂ ਦੇ ਉੱਤੇ ਪੱਥਰ ਸੁੱਟ ਦਿੰਦੇ ਨੇ ਜਾਂ ਫਿਰ ਕੁਝ ਨਾ ਕੁਝ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਉਹਨਾਂ ਨੂੰ ਕੀਤੀ ਜਾਂਦੀ ਹੈ। ਪਰ ਹੁਣ ਉਹਨਾਂ ਦੀ ਸੇਵਾ ਦੇ ਲਈ, ਅਵਾਰਾ ਪਸ਼ੂ ਜਿਹੜੇ ਜ਼ਖਮੀ ਨੇ ਉਹਨਾਂ ਦੀ ਸੇਵਾ ਦੇ ਲਈ ਇੱਕ ਬੀੜਾ ਚੁੱਕਿਆ ਹੈ। ਅਸੀਂ ਇਨਸਾਨਾਂ ਦੇ ਲਈ ਤਾਂ ਐਂਬੂਲੈਂਸ ਦਾ ਨਾਮ ਹਮੇਸ਼ਾ ਤੋਂ ਸੁਣਦੇ ਆ ਰਹੇ ਹਾਂ ਕਿ ਜੇਕਰ ਕੋਈ ਘਰ ਦੇ ਵਿੱਚ ਬਿਮਾਰ ਹੈ, ਕੋਈ ਇਨਸਾਨ ਬਿਮਾਰ ਹੈ, ਤਾਂ ਉਹਦੇ ਲਈ ਐਂਬੂਲੈਂਸ ਸੇਵਾ ਹੁੰਦੀ ਹੈ। ਤਾਂ ਹੁਣ ਜਿਹੜੇ ਐਨਜੀਓ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਤੇ ਹੁਣ ਪਸ਼ੂਆਂ ਦੇ ਲਈ, ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੇ ਲਈ ਵੀ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਹੈ। ਸਾਡੇ ਨਾਲ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਤੋਂ ਯੂਵੀ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ, ਬੜਾ ਚੰਗਾ ਉਪਰਾਲਾ ਤੁਸੀਂ ਕਰ ਰਹੇ ਹੋ। ਪਹਿਲਾਂ ਤੋਂ ਹੀ ਮਤਲਬ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਪੈਟਸ ਨੂੰ ਲੈ ਕੇ ਜਾਂ ਫਿਰ ਜਿਹੜੇ ਅਵਾਰਾ ਨੇ, ਸਟ੍ਰੇ ਡੌਗਸ ਹੋ ਗਏ, ਉਹਨਾਂ ਨੂੰ ਲੈ ਕੇ ਬੜਾ ਚੰਗਾ ਕੰਮ ਕਰ ਰਹੇ ਹੋ, ਤੇ ਹੁਣ ਤੁਸੀਂ ਇਹ ਨਵਾਂ ਉਪਰਾਲਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਹ ਕਰਨ ਦੀ ਜ਼ਰੂਰਤ ਕੀ ਸੀਗੀ?
ਅ, ਪਹਿਲੇ ਤਾਂ ਬਹੁਤ ਬਹੁਤ thank you and ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਸ ਸਾਲਾਂ ਤੋਂ ਅਸੀਂ ਬੇਜ਼ੁਬਾਨਾਂ ਦੀ, ਜਿਹੜੇ ਗਲੀ ਮੁਹੱਲਿਆਂ 'ਚ, ਸੜਕਾਂ 'ਚ ਅਵਾਰਾ ਜਿਹੜੇ ਹੁੰਦੇ ਆ, ਉਹਨਾਂ ਦੀ ਆਪਾਂ ਸੇਵਾ ਕਰਦੇ ਹਾਂ, ਕਿਉਂਕਿ ਇਹਨਾਂ ਤੋਂ ਪੁੱਛਣ ਵਾਲਾ ਕੋਈ ਨਹੀਂ ਹੁੰਦਾ। ਤੇ ਹਰ ਤਰ੍ਹਾਂ ਦੇ ਵੱਡੇ ਛੋਟੇ ਐਨੀਮਲਸ ਨੂੰ ਅਸੀਂ ਮੈਡੀਕਲ ਏਡ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਇਹਨਾਂ ਦੇ ਕੋਈ ਸੱਟ ਲੱਗ ਜਾਏ, ਕੀੜੇ ਪੈ ਜਾਣ ਜਾਂ ਐਕਸੀਡੈਂਟ ਹੋ ਜਾਵੇ ਜਾਂ ਉੱਠ ਨਾ ਸਕਣ, ਹਨਾ। ਛੋਟੇ ਐਨੀਮਲਸ ਨੂੰ ਤੇ ਅਸੀਂ ਟਰਾਂਸਪੋਰਟ ਕਰ ਲੈਂਦੇ ਸੀਗੇ, ਪ੍ਰੋਬਲਮ ਸੀਗੀ ਟਰਾਂਸਪੋਰਟੇਸ਼ਨ ਦੀ।
ਹੂੰ
ਜੋ ਲਾਰਜ ਐਨੀਮਲ ਹੁੰਦੇ ਨਾ, ਜਿਵੇਂ ਗਊ ਮਾਤਾ ਹੋ ਗਈ ਆਪਣੀ, ਨੰਦੀ ਜੀ ਹੋ ਗਏ, ਇਹਨਾਂ ਨੂੰ ਚੱਕਣਾ ਬਹੁਤ ਮੁਸ਼ਕਿਲ ਆ। ਟਰਾਂਸਪੋਰਟੇਸ਼ਨ ਜਿਹੜੀ ਪ੍ਰਾਈਵੇਟ ਪਹਿਲੇ ਹਾਇਰ ਕਰਦੇ ਸੀਗੇ, ਉਹਦੀ 'ਚ ਵੀ ਬੜੀ ਦਿੱਕਤ ਸੀਗੀ, ਲੋਕੀ ਦਿੰਦੇ ਨਹੀਂ ਸੀਗੇ, ਕਿਉਂਕਿ ਜਿਹੜੀ ਗਾਵਾਂ ਹੁੰਦੀਆਂ ਆ ਸੜਕਾਂ ਦੇ ਵਿੱਚ ਲੱਤ ਖੂਨ ਨਾਲ ਲੱਥਪੱਥ ਹੋਈ ਹੁੰਦੀਆਂ ਆ, ਬਿਮਾਰ ਹੁੰਦੀਆਂ, ਕੀੜੇ ਪਏ ਹੁੰਦੇ।
ਹੂੰ
ਇਹਨਾਂ ਨੂੰ ਚੱਕ ਕੇ ਗਊਸ਼ਾਲਾ ਲਿਜਾਣ ਦੀ ਲੋੜ ਹੁੰਦੀ ਹੈ, ਇਹਨਾਂ ਨੂੰ ਚੱਕ ਕੇ ਹਸਪੀਟਲ ਲਿਜਾਣ ਦੀ ਲੋੜ ਹੁੰਦੀ ਹੈ ਇਹਨਾਂ ਦੇ ਇਲਾਜ ਲਈ, ਪਰ ਕਿੱਥੋਂ ਵੀ ਕੋਈ ਸਾਥ ਨਹੀਂ ਮਿਲਦਾ ਸੀਗਾ। ਔਰ ਪਿਛਲੇ ਕਈ ਸਾਲਾਂ ਤੋਂ ਅਸੀਂ ਬਹੁਤ ਜ਼ਿਆਦਾ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਸੀਗੇ, ਤੇ ਹੁਣ ਅਸੀਂ ਫਾਈਨਲੀ ਇੱਕ ਆ ਇੱਕ ਐਂਬੂਲੈਂਸ ਤਿਆਰ ਕੀਤੀ ਹੈ। ਟਾਟਾ ਚਾਰ ਸੌ ਸੱਤ ਗੋਲਡ ਵੱਡਾ ਮਿਨੀ ਟਰੱਕ ਹੈਗਾ, ਜਿਹਦੇ ਵਿੱਚ ਅਸੀਂ ਆ ਸਾਰੀ ਜੋ ਚੀਜ਼ਾਂ ਐਡ ਕੀਤੀਆਂ ਕਿ ਇੱਕ ਹੈਵੀ ਐਨੀਮਲ ਨੂੰ ਇਸ ਗੱਡੀ ਦੇ ਵਿੱਚ ਲੋਡ ਕਰਨ ਲਈ ਵੀ ਇਹ ਨਹੀਂ ਕਿ ਚੱਕ ਕੇ ਕਰਨਾ ਪਏਗਾ।
ਹੂੰ
ਇਹਦੇ ਵਿੱਚ ਅਸੀਂ ਇੱਕ ਮਸ਼ੀਨਰੀ ਡਿਪਿਊਟ ਕੀਤੀ ਹੈ, ਜਿਹਨੂੰ ਕਹਿੰਦੇ ਹਾਈਡ੍ਰੋਲਿਕ ਮਸ਼ੀਨ, ਜਿਹਦੇ ਨਾਲ ਇਹ ਆਪਣੇ ਆਪ ਹੀ ਸਟ੍ਰੈਚਰ ਬੰਨ੍ਹ ਕੇ ਇਹ ਡਾਲਾ ਥੱਲੇ ਤੱਕ ਆ ਜਾਏਗਾ ਜ਼ਮੀਨ ਤੇ।
ਹੂੰ
ਸੋ ਹੈਵੀ ਐਨੀਮਲ ਨੂੰ ਆਪਾਂ ਡਾਲੇ ਤੇ ਰੱਖਣਾ ਆ, ਜੋ ਕਿ ਬਹੁਤ ਈਜ਼ੀ ਪ੍ਰੋਸੈਸ ਹੋਏਗਾ, ਚੱਕਣਾ ਵੀ ਨਹੀਂ ਪੈਣਾ, ਮਾੜਾ ਖਿਸਕਾਣਾ ਹੀ ਪੈਣਾ ਆ।
ਹੂੰ
ਉਸ ਤੋਂ ਬਾਅਦ ਇਹ ਡਾਲਾ ਆਪਣੇ ਆਪ ਹੀ ਉੱਪਰ ਚੱਲ ਜਾਣਾ ਆ। ਐਸੀ ਤਰ੍ਹਾਂ ਜਦੋਂ ਇਹਨੂੰ ਗਊਸ਼ਾਲਾ ਜਾਂ ਹਸਪੀਟਲ ਲੈ ਕੇ ਜਾਵਾਂਗੇ, ਤੇ ਉੱਥੇ ਵੀ ਜਦੋਂ ਇਹਨੂੰ ਐਗਜ਼ਿਟ ਕਰਨਾ ਆ ਐਨੀਮਲ ਨੂੰ ਇਸ ਗੱਡੀ ਚੋਂ, ਤੇ ਉਹ ਵੀ ਇੱਕ ਈਜ਼ੀ ਪ੍ਰੋਸੈਸ ਹੋਏਗਾ। ਹੁੰਦਾ ਕੀ ਹੈ, ਨਾਰਮਲੀ ਜਦੋਂ ਅਸੀਂ ਵਿਦਆਊਟ ਹਾਈਡ੍ਰੋਲਿਕ ਮਸ਼ੀਨ ਵਾਲੀ ਗੱਡੀਆਂ ਜਿਹੜੀ ਬਾਅਦ ਪਹਿਲੇ ਹਾਇਰ ਕਰਦੇ ਸੀਗੇ, ਉਹਦੇ ਵਿੱਚ ਲਾਰਜ ਐਨੀਮਲ ਨੂੰ ਪਹਿਲੇ ਜਿਹਨੂੰ ਜਾਂ ਪਹਿਲੇ ਹੀ ਸੱਟ ਲੱਗੀ ਹੁੰਦੀ ਸੀ, ਉਹ ਚੱਕਣ 'ਚ ਹੋਰ ਸੱਟਾਂ ਲੱਗਦੀਆਂ ਸੀਗੀਆਂ, ਕਿਉਂਕਿ ਆਮ ਲੋਕਾਂ ਨੂੰ ਚੱਕਣ ਦਾ ਢੰਗ ਵੀ ਨਹੀਂ ਹੁੰਦਾ ਨਾ।
ਚੁੱਕਣਾ ਬਹੁਤ ਮੁਸ਼ਕਿਲ ਹੈ। ਹੂੰ
ਇਹ ਤਾਂ ਕੋਈ ਐਕਸਪਰਟ ਬੰਦਾ ਹੋਵੇ ਗਊਸ਼ਾਲਾ ਤਾਂ ਜਿਹਨੂੰ ਪਤਾ ਹੈ ਕਿਵੇਂ ਚੱਕਣਾ, ਕਿਵੇਂ ਰੱਖਣਾ ਹੈ, ਔਰ ਹਰ ਜਗ੍ਹਾ ਐਕਸਪਰਟ ਬੰਦਾ ਨਹੀਂ ਪਹੁੰਚ ਸਕਦੇ।
ਬਿਲਕੁਲ। ਹੂੰ
ਇਸੇ ਕਰਕੇ ਇਹ ਇੱਕ ਐਕਸਪਰਟ ਟੈਕਨੋਲੋਜੀ ਅਸੀਂ ਤਿਆਰ ਕੀਤੀ ਹੈ, ਜਿਹਦੇ ਨਾਲ ਇਹ ਚੀਜ਼ਾਂ ਈਜ਼ੀ ਹੋਣਗੀਆਂ। ਨੰਬਰ ਇਹਦੇ ਵਿੱਚ ਮੈਂਸ਼ਨ ਹੈਗਾ ਸਾਡਾ, ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹੂੰ
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ ਇਹ ਸਰਵਿਸ, ਕਿਸੇ ਲਈ ਕੋਈ ਪੈਸਾ ਧੇਲਾ ਜੇਬ ਤੋਂ ਦੇਣ ਦੀ ਲੋੜ ਨਹੀਂ ਹੈ।
ਹੂੰ
ਜਿੱਥੇ ਵੀ ਕੋਈ ਲੋੜ ਹੈ, ਸਾਨੂੰ ਫੋਨ ਕਰੋ, ਸਾਡੀ ਪੂਰੀ ਕੋਸ਼ਿਸ਼ ਰਹੇਗੀ ਇਹਦੇ ਵਿੱਚ ਅਸੀਂ ਜਾ ਕਰਕੇ ਲਾਰਜ ਐਨੀਮਲ ਨੂੰ ਪਿਕ ਕਰਕੇ ਉਹਨਾਂ ਨੂੰ ਫਸਟ ਏਡ ਦਿਵਾਉਣੀ, ਉਹਨਾਂ ਦੀ ਜਾਨ ਬਚਾਉਣੀ ਹੈ, ਜੋ ਵੀ ਮੈਡੀਕਲ ਟ੍ਰੀਟਮੈਂਟ ਦੇ ਹੱਕਦਾਰ ਹੈਗੇ ਆ, ਉਹ ਉਹਨਾਂ ਨੂੰ ਦਿਵਾਉਣਾ।
ਤੇ ਬਾਈ, ਇਹ ਚੀਜ਼ ਪੁੱਛਣਾ ਚਾਹੂੰਗੀ ਕਿ ਇਕੱਲੀ ਜਲੰਧਰ ਦੇ ਵਿੱਚ ਹੀ ਫਿਲਹਾਲ ਸੇਵਾ ਜਿਹੜੀ ਤੁਹਾਡੀ ਰਹੇਗੀ ਜਾਂ ਫਿਰ ਜਲੰਧਰ ਤੋਂ ਬਾਹਰ ਵੀ ਕਿਤੋਂ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਤੁਹਾਡੀ ਐਨਜੀਓ ਜਿਹੜੀ ਹੈ ਜਾ ਕੇ ਐਨੀਮਲ ਨੂੰ ਰੈਸਕਿਊ ਕਰੇਗੀ ਅਵਾਰਾ ਨੂੰ ਤੇ ਉਹਨੂੰ ਫਿਰ ਹਸਪੀਟਲਾਈਜ਼ਡ ਜਾਂ ਫਿਰ ਜਿੱਥੇ ਵੀ ਜ਼ਰੂਰਤ ਹੋਏਗੀ ਉਹਨਾਂ ਦੇ ਇਲਾਜ ਲਈ ਤਾਂ ਉੱਥੇ ਲੈ ਕੇ ਜਾਏਗੀ?
ਹਾਲੇ ਦੇਖੋ, ਜਲੰਧਰ ਏਰੀਏ 'ਚ ਹੀ ਅਸੀਂ ਕਰ ਰਹੇ ਹਾਂ, ਪਰ ਐਸੀ ਕੋਈ ਗੱਲ ਨਹੀਂ ਹੈ, ਜਦੋਂ ਗੱਡੀ ਫ੍ਰੀ ਹੋਏਗੀ, ਕਾਲ ਕਿੱਥੋਂ ਵੀ ਆ ਗਿਆ ਤੇ ਉੱਥੇ ਵੀ ਚੱਲ ਜਾਏਗੀ।
ਹੂੰ
ਲੇਕਿਨ ਬਿਜ਼ੀ ਹੋਏਗਾ ਟ੍ਰੈਫਿਕ, ਫਿਰ ਸ਼ਾਇਦ ਜਲੰਧਰ ਬਾਹਰ ਨਾ ਜਾ ਪਾਏ। ਪਰ ਜਦੋਂ ਮੰਨ ਲਓ ਕਿ ਗੱਡੀ ਆਪਣੇ ਕੋਲ ਖੜੀ ਆ, ਫ੍ਰੀ ਖੜੀ ਆ, ਕਾਲ ਭਾਵੇਂ ਕਿੱਥੋਂ ਵੀ ਆ ਜਾਵੇ, ਅਸੀਂ ਗੱਡੀ ਭੇਜ ਦੇਣੀ।
ਹੂੰ ਹੂੰ
ਇੱਦਾਂ ਨਹੀਂ ਕੋਈ ਵਿੱਥ ਵਿਤਕਰਾ ਨਹੀਂ ਹੈਗਾ ਜਲੰਧਰ ਨਾਲ ਜਾਂ ਬਾਕੀ ਸ਼ਹਿਰਾਂ ਦੇ ਨਾਲ। ਤੇ ਅੱਜ ਇਸ ਗੱਡੀ ਦੀ ਲਾਂਚਿੰਗ ਹੈਗੀ ਹੈ, ਜੋ ਕਿ ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਖੁਦ ਆ ਕੇ ਕਰਨਗੇ ਇਹਦੀ ਇਨੌਗਰੇਸ਼ਨ। ਇਸ ਤੋਂ ਇਲਾਵਾ ਸਾਡਾ ਡਿਪਾਰਟਮੈਂਟ ਨੇ ਬਹੁਤ ਸਾਥ ਦਿੱਤਾ ਹੈ, ਆਰਟੀਓ ਅੰਮ੍ਰਿਤਪਾਲ ਸਿੰਘ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਇਹਦੀ ਸਾਰੀ ਡਾਕੂਮੈਂਟੇਸ਼ਨ ਦੇ ਵਿੱਚ।
ਹੂੰ
Special thanks, also special thanks to ਇਹਨਾਂ ਦੇ ਜੋ ਆਰਟੀਓ ਚ ਕਲਰਕ ਹੈਗੇ ਆ ਰਮੇਸ਼ ਕੁਮਾਰ ਜੀ, ਉਹਨਾਂ ਨੇ ਸਾਰਾ ਡਾਕੂਮੈਂਟੇਸ਼ਨ ਤੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਲੈਣੀ ਹੁੰਦੀ, ਉਹਦੇ ਇਹ ਉਸ ਤੋਂ ਬਾਅਦ ਡਾਕੂਮੈਂਟੇਸ਼ਨ ਦੇ ਉੱਪਰ ਵੀ ਬਹੁਤ ਸਾਰਾ ਵਰਕ ਹੁੰਦਾ ਹੈ।
ਹੂੰ ਹੂੰ
ਤੇ ਇੱਕ ਸਪੈਸ਼ਲ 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 thanks ਹੈਗਾ ਆ ਗਿੱਲ ਪਰਿਵਾਰ ਨੂੰ, ਗਿੱਲ ਵੈਲਫੇਅਰ ਚੈਰੀਟੇਬਲ ਟਰਸਟ ਨੂੰ, ਜਿਨ੍ਹਾਂ ਨੇ ਇਸ ਗੱਡੀ ਲਈ ਸਾਨੂੰ ਡੋਨੇਟ ਕੀਤਾ ਹੈ, ਕਿਉਂਕਿ ਇਹਨਾਂ ਦੀ ਮਦਦ ਤੋਂ ਬਿਨਾਂ ਤੇ ਪੋਸੀਬਲ ਹੀ ਨਹੀਂ ਸੀਗਾ ਕਿ ਅਸੀਂ ਇਹ ਗੱਡੀ ਲੈ ਪਾਉਂਦੇ ਤੇ ਇਹ ਸਾਰੀ ਜੋ ਸਰਵਿਸਿਜ਼ ਹੈਗੀਆਂ ਆਪਾਂ ਆਮ ਕਹਿ ਲਓ ਐਨੀਮਲ ਲਵਰਸ ਲਈ ਤੇ ਐਨੀਮਲਸ ਲਈ ਇਹ ਪ੍ਰੋਵਾਈਡ ਕਰ ਪਾਉਂਦੇ।
ਹੂੰ ਬਈ, ਬੜਾ ਵੱਡਾ ਸਵਾਲ ਹੈ ਵੀ ਆਪਾਂ ਹਰ ਚੀਜ਼ ਤੇ ਕਾਊ ਸੈਸ ਦਿੰਦੇ ਆ, ਪਰ ਉਹ ਇੰਪਲੀਮੈਂਟ ਜਿਹੜਾ ਉਹ ਸਹੀ ਢੰਗ ਦੇ ਨਾਲ ਹੋ ਨਹੀਂ ਰਿਹਾ, ਫਿਰ ਵੀ ਗਾਵਾਂ ਅਵਾਰਾ ਫਿਰ ਰਹੀਆਂ ਨੇ। ਕਾਊ ਸੈਸ ਫਿਰ ਕਾਹਦਾ ਜੇ ਅਵਾਰਾ ਗਾਵਾਂ ਨਹੀਂ ਫਿਰਨਾ? ਲੱਗਦਾ ਨਹੀਂ ਵੀ ਇਹਨਾਂ ਲਈ ਵੀ ਉਪਰਾਲੇ ਹੋਣੇ ਚਾਹੀਦੇ ਆ? ਇਹਨੂੰ ਲੈ ਕੇ ਕੋਈ ਖਾਸ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹਾਂਜੀ, ਇਸ ਮੈਟਰ ਦੇ ਉੱਪਰ ਵੀ ਅੱਜ ਅਸੀਂ ਇੱਕ ਲੈਟਰ ਡੀਸੀ ਸਾਹਿਬ ਨੂੰ ਦੇਣਾ ਆ ਕਿ ਇਹ ਗੱਡੀ ਤਾਂ ਚਲੋ ਪਰਸਨਲ ਪੈਸਿਆਂ ਤੋਂ ਖਰੀਦੀ ਗਈ ਹੈ, ਪਰ ਇਹਨੂੰ ਅੱਗੇ ਜੋ ਇਹਦੇ ਤੇ ਖਰਚੇ ਹੋਣੇ ਆ, ਜਿਹਦਾ ਲੋਕਾਂ ਤੋਂ ਜਿਵੇਂ ਜਿਵੇਂ ਕਿ ਮੈਂ ਦੱਸਿਆ ਨਾ, ਪੈਟਰੋਲ ਦੇ ਪੈਸੇ ਲੈਣੇ ਆ ਨਾ ਆਪਾਂ ਕੋਈ ਪੈਸੇ ਲੈਣੇ, ਬਿਲਕੁਲ ਫ੍ਰੀ ਆਫ ਕਾਸਟ ਤੇ ਗੱਡੀ ਜਾਣੀ ਹੈ।
ਹੂੰ ਹੂੰ
ਪਰ ਸਰਕਾਰ ਨੂੰ ਅਸੀਂ ਇਹ ਦਰਖਾਸਤ ਦੇਣੀ ਹੈ ਇੱਕ ਲੈਟਰ ਦੇ ਥਰੂ ਕਿ ਕਾਊ ਸੈਸ ਦੇ ਵਿੱਚੋਂ ਭਾਵੇਂ ਇਹਦੇ ਪੈਟਰੋਲ ਦਾ, ਟੋਲ ਪਲਾਜ਼ਾ ਦਾ ਤੇ ਇਹਦੇ ਤੇ ਜਿਹੜੇ ਦੋ EMPLOYEES ਲੱਗਣੇ ਆ, ਉਹਦਾ ਵੀ ਇਹ ਖਰਚਾ ਸਰਕਾਰ ਸਾਨੂੰ ਸਪਾਂਸਰ ਕਰੇ ਕਾਊ ਸੈਸ ਤੋਂ, ਤੇ ਇਹ ਇੱਕ ਮਤਲਬ ਅਸੀਂ ਬਹੁਤ ਐਪਰੀਸ਼ੀਏਟ ਕਰਾਂਗੇ ਜੇ ਇਹ ਚੀਜ਼ ਹੋਏਗੀ ਤਾਂ।
ਹੂੰ ਹੂੰ ਪਰ ਲੱਗਦਾ ਵੀ ਕਾਊ ਸੈਸ ਜੇ ਲੋਕ ਦਿੰਦੇ ਨੇ ਤਾਂ ਸਹੀ ਜਗ੍ਹਾ ਤੇ ਯੂਟਿਲਾਈਜ਼ ਅਗਰ ਹੁੰਦਾ ਹੋਇਆ, ਪਹਿਲਾਂ ਤੋਂ ਹੀ ਹੁੰਦਾ, ਤੇ ਫਿਰ ਇੰਨੇ ਆਵਾਰਾ ਪਸ਼ੂ ਜਿਹੜੇ ਉਹ ਸੜਕਾਂ ਤੇ ਆਉਣੇ ਹੀ ਨਹੀਂ ਸੀਗੇ।
ਦੇਖੋ ਜੀ, ਕਾਊ ਸੈਸ ਦਾ ਜੇ ਸਹੀ ਯੂਜ਼ ਹੁੰਦਾ ਹੁੰਦਾ ਤੇ ਫਿਰ ਗਾਵਾਂ ਦੀ ਸਮੱਸਿਆ ਵੀ ਨਹੀਂ ਹੋਣੀ ਸੀਗੀ ਨਾ ਸੜਕਾਂ ਦੇ ਵਿੱਚ।
ਬਿਲਕੁਲ।
ਸਮੱਸਿਆ ਹੈਗੀ ਹੈ ਤਾਂ ਮਤਲਬ ਉਹ ਯੂਜ਼ ਹਜੇ ਸਹੀ ਨਹੀਂ ਹੋ ਰਿਹਾ।
ਹੂੰ ਹੂੰ ਤੇ ਬਈ ਅ, ਮਤਲਬ ਹੁਣ ਬਹੁਤ ਸਾਰੇ ਲੋਕ ਨੇ, ਜਿਵੇਂ ਕੋਈ ਅਵਾਰਾ ਅ, ਪਸ਼ੂ ਜਿੱਦਾਂ ਨਿਕਲ ਕੇ ਆ ਜਾਂਦੇ ਲੋਕਾਂ ਦੇ, ਜਾਂ ਕਈ ਲੋਕ ਨੇ ਜਦੋਂ ਤੱਕ ਗਾਵਾਂ ਦੁੱਧ ਦਿੰਦੀਆਂ ਉਦੋਂ ਤੱਕ ਉਹਨਾਂ ਨੂੰ ਆਪਣੇ ਕੋਲ ਰੱਖਿਆ ਹੁੰਦਾ ਹੈ, ਬਾਅਦ ਵਿੱਚ ਅਵਾਰਾ ਛੱਡ ਦਿੰਦੇ ਨੇ ਉਹਨਾਂ ਨੂੰ।
ਇਹ ਗੱਲ ਤਾਂ ਮੈਂ ਐਗਰੀ ਕਰਦਾ ਯਾ।
ਲੋਕ ਵੀ ਆਪਣੇ ਬਚਾਅ ਦੇ ਲਈ, ਸੈਲਫ ਡਿਫੈਂਸ ਦੇ ਲਈ ਉਹਨਾਂ ਤੇ ਹਮਲਾ ਕਰਦੇ ਨੇ, ਉਹਨਾਂ ਤੇ ਪੱਥਰ ਮਾਰਦੇ ਨੇ। ਸੋ ਉਹਨਾਂ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਉਹਨਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਹੁਣ ਕਾਨੂੰਨ ਸਖਤ ਹੋ ਗਏ ਨੇ, ਹੁਣ ਲੋਕ ਵੀ ਜਿਹੜੇ ਅਵੇਅਰ ਹੋ ਗਏ ਨੇ, ਕੋਈ ਵੀ ਕੰਮ ਸੋਚ ਸਮਝ ਕੇ ਕਰੋ। ਕੋਈ ਵੀ ਵੀਡੀਓ ਇੱਕ ਵੀ ਸਾਨੂੰ ਐਸੀ ਆ ਗਈ ਤੇ ਫਿਰ ਤੁਹਾਡਾ ਬਚਣਾ ਔਖਾ ਹੋ ਜਾਣਾ ਆ। ਹਾਲਾਂਕਿ ਇਸ ਗੱਲ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ। ਗਾਵਾਂ ਹੈਗੀਆਂ ਆ, ਗਊ ਮਾਤਾ ਕਹਿੰਦੇ ਅਸੀਂ ਇਹਨਾਂ ਨੂੰ, ਰੱਬ ਦਾ ਰੂਪ ਨੇ, ਗਊ ਵੰਸ਼ ਹੈ। ਪਰਮਾਤਮਾ ਤੋਂ ਹੀ ਡਰ ਲਓ, ਕਿਉਂਕਿ ਹਰ ਇੱਕ ਇਨਸਾਨ, ਮੈਂ ਤਾਂ ਦੇਖਿਆ ਕੋਈ ਚੰਗਾ ਮਾੜਾ ਪਾਪੀ ਠੱਗ ਗੁਰਦੁਆਰੇ ਮੰਦਿਰ ਜਾਂਦਾ ਹੀ ਹੈ, ਹਨਾ? ਉਹਨੂੰ ਡਰ ਕੇ ਕੰਮ ਕਰਨੇ ਚਾਹੀਦੇ ਆ, ਕਿਉਂਕਿ ਰੱਬ ਸਭ ਲਈ ਬਰਾਬਰ ਆ।
ਹੂੰ
ਇਹ ਨਹੀਂ ਕਿ ਕੋਈ ਕਿਸੇ ਰੱਬ ਨੂੰ ਜ਼ਿਆਦਾ ਚੜਾਵਾ ਦੇ ਜਾਂਦਾ ਤੇ ਰੱਬ ਦਾ ਸਖਾ ਹੋ ਜਾਂਦਾ, ਨਹੀਂ, ਇੱਦਾਂ ਨਹੀਂ ਹੁੰਦਾ। ਪਰਮਾਤਮਾ ਤੋਂ ਵੀ ਡਰੋ। ਕਾਨੂੰਨ ਤੇ ਹੈਗਾ ਹੀ ਆ, ਅਸੀਂ ਵੀ ਹੈਗੇ ਆ, ਪਰ ਸਭ ਤੋਂ ਪਹਿਲੇ ਰੱਬ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ ਇਨਸਾਨ 'ਚ।
ਹੂੰ ਤੇ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦਾ ਕੋਈ ਕੰਟੈਕਟ ਨੰਬਰ ਜਿਹੜਾ ਤੁਸੀਂ ਲੋਕਾਂ ਨਾਲ ਸ਼ੇਅਰ ਕਰਨਾ ਚਾਹੋ ਕਿ ਜੇਕਰ ਕੋਈ ਵੀ ਅਵਾਰਾ ਪਸ਼ੂ ਸੜਕ ਦੇ ਉੱਪਰ ਉਹਨਾਂ ਨੂੰ ਦਿਖਦਾ ਹੈ ਤਾਂ ਤੁਹਾਨੂੰ ਕਿਵੇਂ ਸੰਪਰਕ ਕਰਨਾ?
ਜੀ, ਮੈਨੂੰ ਸੰਪਰਕ ਕਰਨ ਲਈ ਤੁਸੀਂ ਨੰਬਰ ਡਾਇਲ ਕਰ ਸਕਦੇ ਹੋ ਜੋ ਕਿ ਇਸ ਗੱਡੀ 'ਚ ਵੀ ਲਿਖਿਆ ਹੋਇਆ, ਨੌਂ ਅੱਠ ਸੱਤ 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 ਤਿੰਨ ਦੋ ਪੰਜ ਛੇ ਜ਼ੀਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਤੋਂ ਯੂਵੀ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਅਵਾਰਾ ਪਸ਼ੂਆਂ ਦੇ ਲਈ ਸਪੈਸ਼ਲੀ ਜੋ ਗਾਵਾਂ, ਜੋ ਬੈਲ ਜਿਹੜੇ ਨੇ ਬਾਹਰ ਅਵਾਰਾ ਘੁੰਮ ਰਹੇ ਹੁੰਦੇ ਨੇ, ਉਹ ਜ਼ਖਮੀ ਰੂਪ ਦੇ ਵਿੱਚ ਜਦੋਂ ਹੁੰਦੇ ਨੇ ਤਾਂ ਉਹਨਾਂ ਦੀ ਸੇਵਾ ਕਰਨ ਦੇ ਲਈ ਬੇਸ਼ੱਕ ਅ, ਇਹ ਐਨਜੀਓ ਪਹੁੰਚਦਾ ਹੈ, ਪਰ ਉਹਨਾਂ ਨੂੰ ਚੁੱਕਣ ਦੇ ਵਿੱਚ ਜਿਵੇਂ ਬਾਈ ਹੋਣਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤੇ ਹੁਣ ਜਿਹੜਾ ਇੱਥੇ ਸਪੈਸ਼ਲ ਹਾਈਡ੍ਰੋਲਿਕ ਮਸ਼ੀਨ ਜਿਹੜੀ ਹੈ ਖਾਸ ਤੌਰ ਦੇ ਉੱਤੇ ਲਗਾ ਕੇ ਇਹ ਐਂਬੂਲੈਂਸ ਇਹਨਾਂ ਦੇ ਵੱਲੋਂ ਤਿਆਰ ਕਰਵਾਈ ਗਈ ਹੈ, ਤੇ ਇਸ ਐਂਬੂਲੈਂਸ ਦੇ ਰਾਹੀਂ ਹੁਣ ਜਿਹੜੇ ਵੀ ਅਵਾਰਾ ਪਸ਼ੂ ਜ਼ਖਮੀ ਸੜਕਾਂ ਦੇ ਉੱਪਰ ਹੋਣਗੇ ਉਹਨਾਂ ਨੂੰ ਸਹੀ ਇਲਾਜ ਦਿੱਤਾ ਜਾਵੇਗਾ, ਤਾਂ ਜੋ ਉਹ ਵੀ ਆਪਣੀ ਜ਼ਿੰਦਗੀ ਜਿੰਨੀ ਵੀ ਉਹਨਾਂ ਦੀ ਬਚੀ ਉਹ ਸਹੀ ਢੰਗ ਦੇ ਨਾਲ ਜਿਉ ਸਕਣ। ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਅ, Live Punjabi TV, ਜਲੰਧਰ।